ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਹਾਲੋਂ ਦੇ ਲੱਡੂ ਬਣਾਵਾਂਗੇ। ਆਹ ਆਪਣੇ ਕੋਲੇ ਹਾਲੋਂ ਹੈ, ਆਹ ਦੇਖੋ, ਕੈਮਰਾ ਨੇੜੇ ਕਰਿਓ ਥੋੜ੍ਹਾ ਜਿਹਾ। ਆਹ ਆਪਣੇ ਹਾਲੋਂ ਆ, ਦੇਖੋ ਬਰੀਕ ਬਰੀਕ ਹੈ। ਇਹਨੂੰ ਹਲੀਮ ਵੀ ਆਖਦੇ ਆ ਤੇ ਅਸੀਂ ਇਹਨੂੰ ਹਾਲੋਂ ਕਹਿੰਦੇ ਆ। ਤੇ ਇਹ ਹੈ ਜੀ ਪੰਜਾਹ ਗ੍ਰਾਮ। ਤੇ ਆਪਾਂ ਨਾ ਇਹਨੂੰ ਪੰਜਾਹ ਗ੍ਰਾਮ ਹਾਲੋਂ ਪਹਿਲਾਂ ਲੈ ਕੇ ਆਪਾਂ ਨਾ ਦੋ ਘੰਟੇ ਪਹਿਲਾਂ ਭਿਉਂਤੀ ਸੀ। ਆ ਦੇਖੋ ਫੁੱਲ ਕੇ ਨਾ ਕਿੰਨੀ ਹੋ ਗਈ ਹੈ ਇਹ। ਆਹ ਦੇਖੋ ਫੁੱਲ ਕੇ ਨਾ ਆਪਣਾ ਡੋਂਗਾ ਜਿਹਾ ਭਾਰੀ ਅੱਧਾ ਹੋ ਗਿਆ। ਤੇ ਪੰਜਾਹ ਗ੍ਰਾਮ ਹੀ ਹੈ ਇਹ। ਤੇ ਆਹ ਤੁਹਾਨੂੰ ਮੈਂ ਬੀਜ ਵਿਖਾਉਣੀ ਆ, ਬਰੀਕ ਬਰੀਕ ਬੀਜ ਹੈ। ਇਹ ਆਪਣੇ ਸਰੀਰ ਵਾਸਤੇ ਬਹੁਤ ਹੀ ਵਧੀਆ ਹੁੰਦੇ ਆ, ਜੋੜਾਂ ਦੇ ਦਰਦ ਵਾਸਤੇ। ਇਹਦੇ ਵਿੱਚ ਆਇਰਨ ਤੇ ਕੈਲਸ਼ੀਅਮ ਨਾ ਵਧੀਆ ਭਰਪੂਰ ਮਾਤਰਾ 'ਚ ਹੁੰਦੀ ਹੈ ਤੇ ਇਹ ਜੋੜਾਂ ਦੇ ਦਰਦ ਵਾਸਤੇ ਬਹੁਤ ਵਧੀਆ। ਛੋਟੇ ਵੀ ਖਾ ਸਕਦੇ ਆ ਤੇ ਵੱਡੇ ਵੀ ਖਾ ਸਕਦੇ। ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਜਿਹੜਾ ਸਮਾਨ ਦੂਸਰਾ ਪਾਉਂਗੀ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰਗੀ। ਹੁਣ ਆਪਾਂ ਗੈਸ ਔਨ ਕਰਾਂਗੇ। ਆ ਇੱਧਰ ਨਾ ਕੜਾਹੀ ਰੱਖ ਲਈ ਹੈ, ਗੈਸ ਔਨ ਕਰ ਲਿਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਆਹ ਅੱਧਾ ਕੁ ਚਮਚ ਨਾ ਘਿਓ ਦਾ ਪਾਵਾਂਗੇ, ਵੱਡਾ ਚਮਚ ਹੈ, ਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਘਿਓ ਦਾ ਪਾ ਦਿਆਂਗੇ। ਹੁਣ ਇੱਧਰ ਆਪਾਂ ਲਿਆ ਢਾਈ ਸੌ ਗ੍ਰਾਮ ਗੁੜ ਲਿਆ ਹੈਗਾ। ਵੈਸੇ ਤਾਂ ਪੰਜਾਹ ਗ੍ਰਾਮ ਦੇਖੋ ਹਾਲੋਂ ਥੋੜ੍ਹੀ ਜਿਹੀ ਹੁੰਦੀ ਹੈ, ਆਹ ਦੇਖੋ। ਤੇ ਇਹ ਨਾ ਜਦੋਂ ਫੁੱਲ ਜਾਂਦੀ ਆਪਾਂ ਉਸ ਹਿਸਾਬ ਦੇ ਨਾਲ ਇਹ 'ਚ ਮਿੱਠਾ ਪਾਉਣੇ ਆ। ਦੇਖੋ ਫੁੱਲ ਗਈ, ਤੇ ਹੁਣ ਆਪਾਂ ਇਸ ਹਿਸਾਬ ਨਾਲ ਮਿੱਠਾ ਪਾਵਾਂਗੇ। ਆਪਾਂ ਪੰਜਾਹ ਗ੍ਰਾਮ ਦੇ ਵਿੱਚ ਨਾ ਢਾਈ ਸੌ ਗ੍ਰਾਮ ਗੁੜ ਪਾਵਾਂਗੇ। ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਗੁੜ ਪਾ ਦਿਆਂਗੇ ਤੇ ਆਪਾਂ ਇਹਨੂੰ ਸਲੋ ਗੈਸ ਤੇ ਨਾ ਗੁੜ ਨੂੰ ਮੈਲਟ ਕਰਾਂਗੇ। ਆਪਾਂ ਕੋਈ ਤਾਰ ਵਗੈਰਾ ਨਹੀਂ ਬਣਾਉਣੀ, ਸਿਰਫ ਮੈਲਟ ਹੀ ਕਰਨਾ ਆਪਾਂ। ਆਪਣਾ ਨਾ ਗੁੜ ਮੈਲਟ ਹੋ ਗਿਆ ਤੇ ਆਪਾਂ ਕੋਈ ਚਾਸ਼ਨੀ ਵਗੈਰਾ ਕੁਛ ਨਹੀਂ ਬਣਾਉਣੀ। ਤੇ ਹੁਣ ਆਪਾਂ ਨਾ ਇਹਦੇ ਵਿੱਚ ਆਹ ਹਾਲੋਂ ਪਾ ਦਿਆਂਗੇ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦਿਆਂਗੇ। ਇਹ ਬਣਾਉਣੇ ਬਹੁਤ ਹੀ ਸੌਖੇ ਹੈ ਤੇ ਨਾਲੇ ਆਪਣੇ ਸਰੀਰ ਦੇ ਰੋਗਾਂ ਵਾਸਤੇ ਵੀ ਬਹੁਤ ਵਧੀਆ। ਇਹ ਛੋਟੇ ਛੋਟੇ ਬੀਜ ਬਹੁਤ ਫਾਇਦਾ ਕਰਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ, ਆਪਾਂ ਨਾ ਕੱਦੂਕਸ ਕਰ ਆਪਣਾ ਮਿਕਸੀ ਦੇ ਵਿੱਚ ਨਾ ਖੋਪਾ ਗ੍ਰਾਈਂਡ ਕੀਤਾ ਸੀ ਤੇ ਮੈਂ ਫਰਿੱਜ 'ਚ ਰੱਖਤਾ, ਤੇ ਇਹ ਦੇਖੋ ਇਸ ਤਰ੍ਹਾਂ ਕਰਕੇ ਇਕੱਠਾ ਹੋ ਗਿਆ। ਇਹ ਖੋਪਾ ਆਪਾਂ ਸੌ ਗ੍ਰਾਮ ਪਾਉਣਾ ਇਹਦੇ ਵਿੱਚ। ਤੇ ਦੂਸਰੇ ਡਰਾਈ ਫਰੂਟ ਆ ਨਾ ਜਿਹੜੇ, ਉਹ ਆਪਦੀ ਮਰਜ਼ੀ ਨਾਲ ਜਿੰਨੇ ਮਰਜ਼ੀ ਪਾ ਲਓ। ਤੇ ਇਹ ਖੋਪਾ ਆਪਾਂ ਪਾਵਾਂਗੇ ਸੌ ਗ੍ਰਾਮ। ਤੇ ਹੁਣ ਆਪਾਂ ਇਹਨੂੰ ਨਾ ਨਾਲ ਹੀ ਪਕਾਵਾਂਗੇ ਜਿੰਨਾ ਟਾਈਮ ਇਹਦਾ ਪਾਣੀ ਸੁਕਾਉਣਾ ਆਪਾਂ ਇਹਦਾ ਪੂਰਾ।
ਆਪਾਂ ਨੂੰ ਵੀ ਆਪਾਂ ਦਸ ਮਿੰਟ ਹੋ ਗਏ ਇਹਦਾ ਪਾਣੀ ਸੁਕਾਉਂਦਿਆਂ ਨੂੰ। ਪਾਣੀ ਆਪਾਂ ਚਾਸ਼ਨੀ 'ਚ ਪਾਇਆ ਨਹੀਂ ਤੇ ਆਪਣਾ ਹਲੀਮ ਦੇ ਵਿੱਚ ਪਾਣੀ ਸੀਗਾ, ਮਤਲਬ ਵੀ ਹਾਲੋਂ ਦੇ ਵਿੱਚ, ਉਹ ਪਾਣੀ ਸੁੱਕਣ ਦੇ ਦਸ ਮਿੰਟ ਲੱਗ ਗਏ ਤੇ ਹਜੇ ਪਾਣੀ ਹੈਗਾ। ਤੇ ਆਪਾਂ ਹੁਣ ਨਾ ਇਹਦੇ ਵਿੱਚ ਆਹ ਬਦਾਮ ਦਾ ਨਾ ਮੈਂ ਚੂਰਾ ਬਣਾ ਲਿਆ ਆਪਾਂ ਜੱਗ ਦੇ ਵਿੱਚ ਪਾ ਕੇ ਗ੍ਰਾਈਂਡਰ 'ਚ, ਤੇ ਇਹ ਆਪਾਂ ਇਹਦੇ ਵਿੱਚ ਪਾਤਾ। ਤੇ ਇੱਧਰ ਆਪਾਂ ਕਾਜੂਆਂ ਦੇ ਛੋਟੇ ਛੋਟੇ ਪੀਸ ਕਰ ਲਏ, ਇਹ ਵੀ ਪਾ ਦੇ ਵਿੱਚ। ਇਹ ਡਰਾਈ ਫਰੂਟ ਆਪਦੀ ਮਰਜ਼ੀ ਹੈ, ਜਿੰਨੇ ਪਾਉਣੇ ਉਨੇ ਪਾ ਸਕਦੇ ਆ। ਤੇ ਪੰਜ ਸੱਤ ਇਲਾਇਚੀਆਂ ਦਾ ਪਾਊਡਰ ਇਹ ਪਾਤਾ ਆਪਾਂ ਵਿੱਚ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰਕੇ ਨਾ ਆਪਾਂ ਤੇ ਹੁਣ ਜਿਹੜੇ ਦੋ ਚਾਰ ਮਿੰਟ ਹੋਰ ਲੱਗਣਗੇ, ਹਜੇ ਪਾਣੀ ਵਿੱਚ ਹੈਗਾ, ਤੇ ਉਹ ਆਪਾਂ ਸੁਕਾ ਲਾਂਗੇ। ਹੁਣ ਆਪਣੀ ਨਾ ਹਾਲੋਂ ਬਣ ਕੇ ਤਿਆਰ ਹੋ ਗਈ ਹੈ ਤੇ ਆਪਾਂ ਨੂੰ ਪੰਜ ਮਿੰਟ ਹੋਰ ਲੱਗ ਗਏ, ਸਾਰੇ ਮਿਲਾ ਕੇ ਪੂਰੇ ਪੰਦਰਾਂ ਮਿੰਟ ਲੱਗ ਗਏ ਆਪਾਂ ਨੂੰ ਪਾਣੀ ਸੁਕਾਉਣ ਤੇ। ਤੇ ਹੁਣ ਦੇਖੋ ਪਾਣੀ ਬਿਲਕੁਲ ਵੀ ਹੈ ਨਹੀਂ ਇਹਦੇ ਵਿੱਚ, ਦੇਖੋ ਆ ਹੁਣ ਨਾ ਘਿਓ ਛੱਡੀ ਜਾਂਦਾ, ਤੇ ਵੈਸੇ ਥੋੜ੍ਹੇ ਜਿਹੇ ਘਿਓ ਨਾਲ ਆਪਣੇ ਲੱਡੂ ਤਿਆਰ ਹੋ ਜਾਣਗੇ। ਹੁਣ ਆਪਾਂ ਗੈਸ ਆਫ ਕਰ ਦਿੰਨੇ ਆ ਤੇ ਹੁਣ ਜਦੋਂ ਇਹ ਠੰਡਾ ਹੋ ਗਿਆ ਫਿਰ ਆਪਾਂ ਇਹਦੇ ਲੱਡੂ ਬਣਾਵਾਂਗੇ। ਆਪਣੇ ਨਾ ਹਾਲੋਂ ਠੰਡੀ ਹੋ ਗਈ ਹੈ ਬਹੁਤ ਵਧੀਆ, ਤੇ ਹੁਣ ਆਪਾਂ ਨਾ ਇਹਦੇ ਲੱਡੂ ਬਣਾਵਾਂਗੇ। ਥੋੜ੍ਹਾ ਜਿਹਾ ਹੱਥਾਂ ਨੂੰ ਘਿਓ ਲਾ ਲਾਂਗੇ ਤੇ ਛੋਟੇ ਛੋਟੇ ਵੱਟਾਂਗੇ ਨਾ, ਥੋੜ੍ਹੇ ਸੌਫਟ ਹੀ ਹੁੰਦੇ ਆ ਇਹ, ਛੋਟੇ ਛੋਟੇ ਲੱਡੂ ਵੱਟਾਂਗੇ ਆਪਾਂ ਇਹਦੇ। ਇਹ ਸਵੇਰੇ ਚਾਹ ਨਾਲ ਆਪਾਂ ਇੱਕ ਲੱਡੂ ਖਾ ਸਕਦੇ ਹਾਂ ਤੇ ਬਹੁਤ ਵਧੀਆ ਚੀਜ਼ ਆ ਇਹ। ਤੇ ਜਦੋਂ ਵੀ ਆਪਾਂ ਇਹਨੂੰ ਹਾਲੋਂ ਨੂੰ ਭਿਆਉਣਾ ਨਾ ਪੰਜਾਹ ਗ੍ਰਾਮ ਦੇ ਵਿੱਚ, ਜੇ ਤਾਂ ਤੁਹਾਡੇ ਕੋਲ ਨਾਪ ਵਾਲਾ ਕੱਪ ਹੈਗਾ ਫਿਰ ਤਾਂ ਸਵਾ ਕੱਪ ਪਾ ਦਿਓ, ਨਹੀਂ ਤਾਂ ਤਿੰਨ ਸੌ ਗ੍ਰਾਮ ਪਾਣੀ ਪਾ ਦਿਓ ਵਿੱਚ, ਤੇ ਪਾ ਕੇ ਤੇ ਫਿਰ ਆਪਾਂ ਇਹਨੂੰ ਦੋ ਘੰਟਿਆਂ ਵਾਸਤੇ ਭਿਉਂ ਸਕਦੇ ਹਾਂ। ਤੇ ਹੁਣ ਆਪਾਂ ਇਸ ਤਰ੍ਹਾਂ ਕਰਕੇ ਨਾ ਲੱਡੂ ਵੱਟ ਲਾਂਗੇ। ਆਪਣੇ ਜੀ ਲੱਡੂ ਬਣ ਕੇ ਨਾ ਤਿਆਰ ਹੋ ਗਏ ਤੇ ਆਪਾਂ ਇਹਨੂੰ ਚਾਰ ਪੰਜ ਦਿਨ ਤੱਕ ਤਾਂ ਬਾਹਰ ਰੱਖ ਕੇ ਵੀ ਖਾ ਸਕਦੇ ਹਾਂ, ਤੇ ਜ਼ਿਆਦਾ ਦਿਨ ਤੱਕ ਨਹੀਂ ਇਹ ਬਾਹਰ ਰਹਿੰਦੇ, ਕਿਉਂਕਿ ਇਹ ਥੋੜ੍ਹੀ ਜਿਹੀ ਨਾ ਲੇਸ ਹੁੰਦੀ ਹੈ ਇਹਨਾਂ ਦੇ ਵਿੱਚ, ਖਰਾਬ ਵੀ ਹੋ ਸਕਦੇ ਆ। ਤੇ ਇਹਨੂੰ ਫਰਿੱਜ 'ਚ ਰੱਖ ਕੇ ਆਪਾਂ ਇਹਨੂੰ ਖਾ ਸਕਦੇ ਹਾਂ। ਤੇ ਸਾ ਜਦੋਂ ਵੀ ਆਪਾਂ ਪਾਣੀ ਤੁਹਾਨੂੰ ਪਾਣੀ ਮੈਂ ਦੱਸ ਹੀ ਦਿੱਤਾ। ਤੇ ਸਾਡੀ ਵੀਡੀਓ ਹਾਲੋਂ ਦੇ ਲੱਡੂਆਂ ਦੀ ਕਿਵੇਂ ਲੱਗੀ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।